ਸੁੱਚੇ ਨੰਦ ਨੇ ਕੀ ਕੀਤਾ? ਤੂਤ ਦੀਆਂ ਛਟੀਆਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ ਕੁੱਟਿਆ। ਇੱਥੇ ਨਹੀਂ ਬਸ ਹੋਈ ਜੀ, ਆ ਸਾਡੇ ਪੋਟੇ ਆ ਜੀ, ਇੱਥੇ ਇੱਥੇ ਰੂੰ ਰੱਖ ਕੇ ਨਾ, ਰੂੰ ਰੱਖ ਕੇ ਰੂੰ ਨੂੰ ਅੱਗ ਲਾ ਦਿੰਦਾ ਸੀਗਾ ਸੁੱਚਾ ਨੰਦ। ਆ ਪੋਟੇ ਸੜਦੇ ਸੀਗੇ ਸਾਹਿਬਜ਼ਾਦਿਆਂ ਦੇ। ਗਲੇਲਾਂ ਮਰਵਾਈਆਂ ਆਪਣੇ ਸਿਪਾਹੀਆਂ ਕੋਲ ਤੇ ਉਹਨੇ। ਇੱਕ ਗਲੇਲ ਦਾ ਰੋੜਾ ਬਾਬਾ ਫਤਿਹ ਸਿੰਘ ਦੀ ਖੱਬੀ ਅੱਖ ਤੇ ਵੱਜਦਾ ਹੈ, ਡੇਲਾ ਬਾਹਰ ਆ ਜਾਂਦਾ ਹੈ। ਮਾਸੂਮ ਜਿਹਾ ਚਿਹਰਾ ਜਿਹੜਾ ਸੀਗਾ ਖੂਨ ਨਾਲ ਲੱਥ-ਪੱਥ ਹੋ ਜਾਂਦਾ ਹੈ। ਜਦੋਂ ਹੱਥ ਖੋਲੇ ਤੇ ਪੁੱਛਿਆ ਗਿਆ ਕਿ ਛੱਡੋਗੇ ਸਿੱਖੀ ਨੂੰ, ਤੇ ਬਾਬਾ ਫਤਿਹ ਸਿੰਘ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਉਹਨਾਂ ਨੇ ਸਿਰ ਹਿਲਾਤਾ ਕਿ ਨਹੀਂ ਛੱਡਾਂਗੇ। ਅੰਦਰ ਵੜਨਗੇ, ਸਿਰ ਝੁਕਾਉਣਗੇ। ਜਦੋਂ ਸਿਰ ਨੀਵੇਂ ਹੋ ਗਿਆ, ਅਸੀਂ ਤਾੜੀਆਂ ਮਾਰ ਦੇਣੀ ਹੈ। ਤਾੜੀਆਂ ਮਾਰ ਕਵਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੇ ਸਿਰ ਝੁਕਾਤਾ। ਤੇ ਸਾਹਿਬਜ਼ਾਦਿਆਂ ਨੇ ਦੇਖਿਆ ਜੀ ਛੋਟੀ ਖਿੜਕੀ ਖੁੱਲੀ ਹੈ, ਸਿਰ ਨਹੀਂ ਝੁਕਾਇਆ, ਪਹਿਲਾਂ ਪੈਰ ਅੱਗੇ ਕੀਤਾ, ਸਿਰ ਪਿਛਾਂਹ ਨੂੰ ਕਰਕੇ ਛਾਤੀ ਤਾਣ ਕੇ ਅੰਦਰ ਵੜੇ। ਅੰਦਰ ਵੜਦਿਆਂ ਨੇ ਫੇਰ ਫਤਿਹ ਬੁਲਾਈ ਤੇ ਸੂਬੇ ਨੂੰ ਜਾ ਕੇ ਦੱਸਿਆ ਕਿ ਤੇਰੀ ਇਹ ਕਚਹਿਰੀ ਨੂੰ, ਤੇਰੇ ਸਾਰੇ ਰਾਜ ਭਾਗ ਨੂੰ, ਤੇਰੀ ਸਰਹੰਦ ਨੂੰ ਅਸੀਂ ਜੁੱਤੀ ਦੀ ਨੋਕ ਦੇ ਬਰਾਬਰ ਸਮਝਦੇ ਹਾਂ। ਸਾਹਿਬਜ਼ਾਦੇ ਨੇ ਲੱਕੜ ਦੀਆਂ ਕਿਰਪਾਨਾਂ ਚੁੱਕ ਲਈਆਂ ਆਪਣੇ ਹੱਥਾਂ ਦੇ ਵਿੱਚ। ਕਹਿੰਦੇ ਇਹ ਕਿਉਂ ਚੁੱਕਿਆ ਹੈ ਜੀ? ਕਿ ਬਾਪੂ ਨੇ ਪੜ੍ਹਾਇਆ ਸੀਗਾ ਨਾ ਕਿ ਯਹੀ ਹਮਾਰੇ ਪੀਰ, ਸਾਡੇ ਪੀਰ ਨੇ ਇਹ।
ਨਹੀਂ ਅਮਰ ਪੀਰ ਨੇ।
ਉਹ ਕਹਿੰਦੇ ਆਹ ਸਾਡੇ ਹੱਥ 'ਚ ਕਿਰਪਾਨਾਂ ਆ ਗਈਆਂ ਨਾ, ਅਸੀਂ ਇਹਨਾਂ ਕਿਰਪਾਨਾਂ ਦੇ ਨਾਲ ਹੀ ਤੇਰੇ ਸੂਬੇ ਦਾ ਸਿਰ ਵੱਢਣਾ ਆ। ਉਹ ਇੰਨੇ ਡਰ ਗਏ ਸੀਗੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ, ਉਹ ਕਰਾਮਾਤੇ ਨਾ ਹੋ ਜਾਵੇ ਕਿ ਲੱਕੜ ਦੀ ਕਿਰਪਾਨਾਂ ਦੇ ਨਾਲ ਹੀ ਸਾਡੇ ਕਿਤੇ ਸਿਰ ਨਾ ਆਏ ਕਿਤੇ ਲਾ ਦੇਣ।
ਸਿਰ ਨਾ ਲਾ ਦੇਣ ਲਾ ਦੇਣ।
ਕਿਰਪਾਨਾਂ ਖੋਹ ਲਈਆਂ ਜੀ ਬੱਚਿਆਂ ਤੋਂ। ਜਦੋਂ ਬਾਬਾ ਫਤਿਹ ਸਿੰਘ ਜੀ ਦੋ ਕੁ ਪੌੜੀਆਂ ਉਤਰੇ ਨਾ ਜੀ, ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਮਾਂ ਅੱਜ ਕੁਝ ਭੁੱਲ ਗਈ ਹੈ। ਪੁੱਛਿਆ ਕੀ ਭੁੱਲ ਗਈ ਪੁੱਤਰ? ਮੈਂ ਮਾਂ ਅੱਗੇ ਰੋਜ਼ ਅਰਦਾਸ ਕਰਦੀ ਹਾਂ ਤੇ ਅੱਜ ਅਰਦਾਸ ਹੀ ਨਹੀਂ ਕੀਤੀ ਸਾਡੇ ਲਈ। ਅੱਗੇ ਮਾਤਾ ਅਰਦਾਸ ਕਰਦੇ ਸੀਗੀ ਕਿ ਅੰਗ ਸੰਗ ਸਹਾਈ ਹੋਇਓ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਪੋਤਰਿਆਂ ਦੇ ਨਾਲ। ਤੇ ਮਾਤਾ ਗੁਜਰ ਕੌਰ ਨੇ ਕਿਹਾ ਮੈਂ ਅੱਜ ਵੀ ਅਰਦਾਸ ਕਰਨੀ ਆ, ਪਰ ਅਰਦਾਸ ਤੁਹਾਡੇ ਜਾਣ ਤੋਂ ਬਾਅਦ ਕਰਨੀ ਆ। ਅਰਦਾਸ ਵਿੱਚ ਮੇਰੇ ਬੋਲ ਅੱਜ ਇਹ ਹੋਣਗੇ, ਜੇ ਮੈਂ ਦਾਦੀ ਹਾਂ ਤੇ ਤੁਸੀਂ ਵੀ ਦਾਦਾ ਹੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਅੱਗੇ ਰੋਜ਼ ਇਹ ਮੇਰੀ ਗੋਦੀ ਵਿੱਚ ਆਉਂਦੇ ਰਹੇ ਆ, ਅੱਜ ਇਹ ਮੇਰੀ ਗੋਦੀ ਵਿੱਚ ਨਾ ਆਉਣ, ਅੱਜ ਇਹ ਆਪਣੇ ਦਾਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗੋਦ 'ਚ ਜਾਣ। ਕਿ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਤੈਨੂੰ ਸੱਚਖੰਡ ਜਾ ਕੇ, ਤੁਸਾਂ ਨਾ ਆਉਣਾ ਅੰਮੀਏ ਬਹੁਤਾ ਚਿਰ ਲਾ ਕੇ। ਤੇ ਬਾਬਾ ਜੋਰਾਵਰ ਸਿੰਘ ਕਹਿੰਦੇ ਆ ਮਾਂ ਨੂੰ ਕਿ ਛੇਤੀ ਆਉਣਾ ਅੰਮੀਏ, ਅਸੀਂ ਥੱਕ ਨਾ ਜਾਈਏ ਔਂਸੀਆਂ ਪਾ ਕੇ। ਰੁੱਸ ਜੂ ਤੇਰਾ ਫਤਿਹ ਸਿੰਘ ਫਿਰ ਪਊ ਮਨਾਉਣਾ, ਤੇਰੇ ਬਾਝੋਂ ਅੰਮੀਏ ਸਾਨੂੰ ਸੱਚਖੰਡ ਨਹੀਂ ਪਾਉਣਾ। ਤੇ ਮਾਤ ਗੁਜਰ ਕੌਰ ਨੇ ਕਿਹਾ ਸੀਗਾ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਜਿੱਧਰ ਹੰਸ ਨੇ ਜਾਂਦੇ ਉੱਧਰ ਜਾਂਦੀਆਂ ਡਾਰਾਂ, ਲੋਕੋ ਮੈਂ ਤੋਰ ਘਰ ਦੀਆਂ ਰੌਣਕਾਂ ਸੱਚਖੰਡ ਵਸਾਵਾਂ।
ਹੂੰ।
ਤੇ ਬਾਬਾ ਫਤਿਹ ਸਿੰਘ ਨੇ ਪੁੱਛਿਆ, ਵੀਰੇ ਕੀ ਹੋਇਆ, ਅੱਖਾਂ ਕਾਹਤੇ ਨਮ ਹੈ? ਜੋਰਾਵਰ ਸਿੰਘ ਕਹਿੰਦਾ, ਫਤਿਹ ਸਿੰਘਾ ਤੂੰ ਸਾਡੇ ਨਾਲੋਂ ਬਾਅਦ ਚੋਂ ਦੁਨੀਆ 'ਚ ਆਇਆ, ਪਰ ਰੱਬ ਦੀ ਖੇਡ ਦੇਖ ਕਿੱਦਾਂ ਦੀ ਹੈ, ਤੂੰ ਦੁਨੀਆ ਦੇ ਵਿੱਚੋਂ ਸਾਡੇ ਨਾਲੋਂ ਪਹਿਲਾਂ ਚਲੇ ਜਾਣਾ ਹੈ। ਕਿਉਂਕਿ ਜਦੋਂ ਕੰਧਾਂ ਤੇ ਰਦੇ ਚੱਲਣੇ ਆ ਨਾ ਜੀ, ਉਹਦਾ ਕੱਦ ਛੋਟਾ ਬਾਬਾ ਫਤਿਹ ਸਿੰਘ ਜੀ ਦਾ, ਤੇ ਰਦੇ ਪਹਿਲਾਂ ਲੱਗ ਜਾਣੇ ਆ।
ਕੱਦ ਛੋਟਾ।
ਤੇ ਬਾਬਾ ਫਤਿਹ ਸਿੰਘ ਕਹਿੰਦੇ, ਵੀਰੇ ਇੱਕ ਮਿੰਟ ਖੜ। ਥੋੜਾ ਜਿਹਾ ਦੋ ਕਦਮ ਪਿੱਛੇ ਹੋਏ, ਉਹਨਾਂ ਨੇ ਇੱਕ ਇੱਟ ਚੱਕੀ ਤੇ ਆਪਣੇ ਪੈਰਾਂ ਦੇ ਹੇਠਾਂ ਰੱਖ ਲਈ, ਇੱਟ ਉੱਪਰ ਖੜੇ ਹੋ ਗਏ। ਕਹਿੰਦੇ, ਵੀਰਿਆ ਦੇਖ ਆਪਾਂ ਬਰਾਬਰ ਹੋ ਗਏ, ਹੁਣ ਦੋਨੇ ਇਕੱਠੇ ਜਾਵਾਂਗੇ। ਦੇਖੋ ਸਾਹਮਣੇ ਮੌਤ ਹੈ ਤੇ ਮੌਤ ਨੂੰ ਮਖੌਲਾ, ਕੋਈ ਢਹਿੰਦੀ ਕਲਾ ਦੀ ਗੱਲ ਨਹੀਂ, ਚੜ੍ਹਦੀ ਕਲਾ ਦੀ ਗੱਲ ਹੈ। ਇਤਿਹਾਸ 'ਚ ਇਹ ਵੀ ਲਿਖਿਆ ਹੋਇਆ ਕਿ ਜਦੋਂ ਰਦੇ ਚੱਲਦੇ ਚੱਲਦੇ ਚੱਪਣੀਆਂ ਤੱਕ ਆ ਗਏ ਨਾ ਜੀ, ਤੇ ਸਾਹਿਬਜ਼ਾਦੇ ਦੀਆਂ ਚੱਪਣੀਆਂ ਵੀ ਕੱਢਤੀਆਂ ਸੀਗੀਆਂ, ਛੈਣੀ ਥੋੜੇ ਦੇ ਨਾਲ ਚੱਪਣੀਆਂ ਕੱਢਤੀਆਂ ਸੀ ਸਾਹਿਬਜ਼ਾਦੇ ਦੀ। ਕਿ ਸਤਿਗੁਰ ਜੀ ਦੇ ਬੱਚਿਆਂ ਦੀ ਤੇ ਮਾਵਾਂ ਦੇ ਪਵਿੱਤਰ ਦੇਹਾਂ ਦੀ ਉੱਥੇ ਇੱਕ ਸ਼ੇਰ ਨੇ ਰਾਖੀ ਕੀਤੀ। ਸ਼ੇਰ ਉੱਥੇ ਬੈਠਾ ਤੇ ਰਾਖੀ ਕਰਦਾ ਆ। ਸੂਬਾ ਗੁੱਸੇ 'ਚ ਆਇਆ, ਮਾਤਾ ਗੁਜਰ ਕੌਰ ਕੋਲ ਗਿਆ, ਇੱਕ ਸੌ ਚਾਲੀ ਫੁੱਟ ਬੁਰਜ ਤੋਂ ਮਾਤਾ ਨੂੰ ਧੱਕਾ ਮਾਰ ਕੇ ਸੁੱਟਤਾ ਇਹਨੇ। ਬੱਚੇ ਨੂੰ ਪਾਇਆ ਗਿਆ, ਧੀ ਨੂੰ ਪਾਇਆ ਗਿਆ, ਮਾਂ ਨੂੰ ਪਾਇਆ ਗਿਆ, ਘਰ ਵਾਲੀ ਨੂੰ ਪਾਇਆ ਗਿਆ। ਜਦੋਂ ਬਾਬਾ ਮੋਤੀ ਰਾਮ ਮਹਿਰੇ ਦੀ ਵਾਰੀ ਆਈ ਨਾ, ਤੇ ਬਾਬਾ ਜੀ ਰੋ ਪਏ। ਸੂਬਾ ਕਹਿੰਦਾ, ਹੁਣ ਕਿਉਂ ਰੋਂਦੇ ਹੋ? ਹੁਣ ਸਾਰਾ ਪਰਿਵਾਰ ਕੋਹਲੂ ਚ ਪੀੜਤਾ ਸੀ, ਸ਼ਹੀਦ ਕਰਤਾ। ਉਹ ਕਹਿੰਦਾ, ਮੈਂ ਇਸ ਕਰਕੇ ਨਹੀਂ ਰੋਂਦਾ, ਤੁਸੀਂ ਮੇਰਾ ਪਰਿਵਾਰ ਸ਼ਹੀਦ ਕਰਤਾ ਜਾਂ ਮੇਰੀ ਵਾਰੀ ਹੈ, ਫਿਰ ਕਿਉਂ ਰੋਂਦੇ ਹੋ? ਉਹ ਕਹਿੰਦਾ, ਮੈਂ ਰੋਂਦਾ ਇਸ ਕਰਕੇ ਅੱਜ ਦੇਖੋ ਕਿੰਨਾ ਖੂਨ ਮੇਰੇ ਪਰਿਵਾਰ ਦੇ ਵਿੱਚੋਂ ਨਿਕਲਿਆ। ਉੱਥੇ ਟੋਆ ਸੀਗਾ ਇੱਕ, ਉੱਥੇ ਇਕੱਠਾ ਹੋ ਗਿਆ ਖੂਨ। ਕਹਿੰਦਾ, ਜੇ ਮੈਨੂੰ ਪਤਾ ਹੁੰਦਾ ਕਿ ਮੇਰੇ ਪਰਿਵਾਰ ਵਿੱਚ ਇੰਨਾ ਖੂਨ ਆ ਤੇ ਇੰਨਾ ਦੁੱਧ ਮੈਂ ਬੱਚਿਆਂ ਨੂੰ ਹੋਰ ਪਿਲਾ ਦਿੰਦਾ। ਸਤਿਗੁਰ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ, ਹੋਰ ਗੁਰੂ ਕੇ ਸਿੱਖ ਸਤਿਗੁਰ ਨੂੰ ਇੱਥੇ ਮਿਲਦੇ ਆ। ਤੇ ਮਾਤਾਵਾਂ ਪੁੱਛਦੀਆਂ, ਮੇਰੇ ਬੱਚੇ ਕਿੱਥੇ ਆ, ਮੈਂ ਚੂਰੀ ਕੁੱਟ ਕੇ ਲੈ ਕੇ ਆਈ ਉਹਨਾਂ ਵਾਸਤੇ। ਸਤਿਗੁਰ ਨੇ ਸਾਰੇ ਬੈਠੇ ਸਿੱਖਾਂ ਵੱਲ ਬਾਂਹ ਕਰਕੇ ਕਿਹਾ ਸੀਗਾ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਆਂ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਾਨੂੰ ਏਡਾ ਖਿਤਾਬ ਦਿੱਤਾ ਗੁਰੂ ਨੇ, ਆਪਣੇ ਪੁੱਤਰਾਂ ਤੋਂ ਵੱਧ ਪਿਆਰ ਕੀਤਾ। ਗੰਗੂ ਨੂੰ ਲੱਗਿਆ ਕਿ ਮਾਤਾ ਗੁਜਰ ਕੌਰ ਸੁੱਤੀ ਪਈ ਆ, ਹੌਲੀ ਹੌਲੀ ਆਇਆ ਜੀ, ਚੁੱਪਕੇ ਚੁੱਪਕੇ ਥੈਲੀ ਚੁੱਕ ਲੈ ਗਿਆ। ਮਾਤਾ ਨੇ ਦੇਖ ਲਿਆ, ਚਲੋ ਕੋਈ ਗੱਲ ਨਹੀਂ, ਲੈ ਗਿਆ। ਸਵੇਰ ਹੋਈ ਤੇ ਮਾਤਾ ਗੁਜਰ ਕੌਰ ਨੇ ਉੱਠ ਕੇ ਕਿਹਾ, ਗੰਗੂ ਪੁੱਤਰ ਮੈਂ ਤੈਨੂੰ ਗੱਲ ਕਹਿਣੀ ਹੈ ਇੱਕ। ਦੱਸੋ ਮਾਤਾ ਜੀ। ਤੂੰ ਬਹੁਤ ਚੰਗਾ ਕੀਤਾ, ਰਾਤ ਮੋਹਰਾਂ ਦੀ ਥੈਲੀ ਨੂੰ ਸਾਂਭ ਲਿਆ, ਇਹ ਨਹੀਂ ਕਿਹਾ ਚੁੱਕਿਆ, ਸਾਂਭ ਲਿਆ। ਜਿੰਨਾ ਦਿਨ ਅਸੀਂ ਤੇਰੇ ਕੋਲ ਰਹਿਣਾ ਹੈ ਨਾ, ਤੂੰ ਸਾਡੀ ਹੀ ਮੋਹਰਾਂ ਚੋਂ ਖਰਚਾ ਕਰੀਂ, ਆਪਣੇ ਪੱਲੋਂ ਖਰਚਾ ਨਾ ਕਰੀਂ। ਹੁਣ ਕਹਿੰਦੇ ਚੋਰ ਕੀ ਦਾੜ੍ਹੀ ਮੇ ਤਿਨਕਾ। ਗੰਗੂ ਕਹਿੰਦਾ ਤੁਸੀਂ ਮੈਨੂੰ ਚੋਰ ਕਿਹਾ। ਮਾਤਾ ਕਹਿੰਦੀ ਮੈਂ ਤੈਨੂੰ ਚੋਰ ਹੀ ਨਹੀਂ ਕਿਹਾ। ਆਪਣੇ ਪੁੱਤ ਨੂੰ ਕਦੇ ਮਾਂ ਚੋਰ ਕਹਿੰਦੀ ਹੁੰਦੀ ਹੈ? ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ, ਉੱਚੀ ਉੱਚੀ ਬੋਲਣ ਲੱਗ ਗਿਆ। ਮਾਤਾ ਗੁਜਰ ਕਹਿੰਦੀ, ਪੁੱਤਰ ਆਹ ਮੋਹਰਾਂ ਦੀ ਗੱਲ ਨਾ ਕਰ, ਮੋਹਰਾਂ ਦੀ ਥੈਲੀ ਤੂੰ ਰੱਖਣੀ ਆ, ਰੱਖ ਲਾ। ਕੱਲ੍ਹ ਮੇਰਾ ਪੁੱਤਰ ਗੋਬਿੰਦ ਮੈਨੂੰ ਮਿਲ ਗਿਆ, ਮੈਂ ਤੈਨੂੰ ਮੋਹਰਾਂ ਦੇ ਨਾਲ ਤੁਲਵਾ ਦਾਂਗੀ, ਢਾਲਾ ਭਰ ਭਰ ਕੇ ਤੈਨੂੰ ਮੋਹਰਾਂ ਦੇ ਦਾਂਗੀ ਕਿ ਸਾਡੀ ਦੁੱਖ ਦੀ ਘੜੀ 'ਚ ਇਹਨੇ ਮਦਦ ਕੀਤੀ ਹੈ। ਪਰ ਜਿਹੜੀ ਆਹ ਦੋ ਕੀਮਤੀ ਮੋਹਰਾਂ ਹੈ ਨਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੇ ਇਹ ਚੋਰੀ ਹੋ ਗਈਆਂ, ਇਹਨਾਂ ਦਾ ਨੁਕਸਾਨ ਹੋ ਗਿਆ ਤੇ ਇਹ ਨੁਕਸਾਨ ਕਦੇ ਵੀ ਨਹੀਂ ਪੂਰਾ ਹੋਣਾ। ਪਰ ਨਹੀਂ ਜੀ, ਅੰਦਰ ਮਾਇਆ ਦਾ ਸੱਪ ਲੜਿਆ ਹੋਇਆ ਸੀਗਾ, ਅੰਨ੍ਹਾ ਹੋ ਗਿਆ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਉਹ ਕੰਮ ਹੋ ਗਿਆ, ਨਾ ਕੁਝ ਸੁਣਦਾ ਨਾ ਕੁਝ ਦਿਖਦਾ ਆ। ਮਾਤਾ ਜੀ ਨੂੰ ਕੁੰਡਾ ਲਾ ਕੇ ਕੋਤਵਾਲੀ ਮੋਰਿੰਡੇ ਚਲਾ ਗਿਆ। ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਨੂੰ ਲਿਆਇਆ, ਸਿਪਾਹੀਆਂ ਨੂੰ ਕੋਤਵਾਲ ਤੋਂ, ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾਤਾ। ਸਾਹਿਬਜ਼ਾਦੇ ਗ੍ਰਿਫਤਾਰ ਹੋ ਗਏ। ਦੁੰਨਾ ਸਿੰਘ ਹਡੋਰੀਆ ਲਿਖਦਾ ਹੈ ਕਿ ਮਾਤਾ ਗੁਜਰ ਕੌਰ ਜੀ ਨੂੰ ਇੱਥੋਂ ਖੇੜੀ ਪਿੰਡ ਤੋਂ ਕੋਤਵਾਲ ਮੋਰਿੰਡੇ ਤੱਕ ਉਹਨੇ ਤੋਪੜਾ ਪਾਤਾ ਜੀ ਇੱਥੇ ਮਾਤਾ ਗੁਜਰ ਕੌਰ ਤੇ। ਹੁਣ ਤੋਪੜੇ ਦੇ ਅਰਥ ਹੁੰਦੇ ਆ ਕਿ ਇੱਕ ਐਸਾ ਥੈਲਾ, ਤੁਸੀਂ ਕਦੇ ਘੋੜੇ ਨੂੰ ਦੇਖਿਓ, ਜਦੋਂ ਘੋੜੇ ਨੂੰ ਘੋੜੇ ਦੇ ਨਾ ਕੰਨਾਂ ਦੇ ਨਾਲ ਇੱਕ ਲੱਦਿਆ ਹੁੰਦਾ ਥੈਲਾ ਪਾਇਆ ਹੁੰਦਾ ਹੈ, ਉਹਦੇ ਵਿੱਚੋਂ ਖੁਰਾਕ ਖਾਈ ਜਾਂਦਾ ਤੇ ਆਪਣਾ ਤੁਰੀ ਫਿਰੀ ਜਾਂਦਾ, ਉਹ ਤੋਪੜਾ ਉਹਨੂੰ ਕਹਿੰਦੇ ਆ ਜੀ।
ਹੂੰ ਵੀ ਸਿੱਧਾ ਦੇਖ। ਹੂੰ
ਤੇ ਮਾਤਾ ਗੁਜਰ ਕੌਰ ਦੇ ਉੱਤੇ ਤੋਪੜਾ ਪਾ ਕੇ ਨਾ ਜਿੱਦਾਂ ਇੱਥੋਂ ਬੰਨਤਾ, ਉਸ ਤੋਪੜੇ ਦੇ ਵਿੱਚ, ਉਸ ਥੈਲੇ ਦੇ ਵਿੱਚ ਮਿਰਚਾਂ ਸੀਗੀਆਂ।
ਹੂੰ ਓ ਵਾਹਿਗੁਰੂ।
ਹੁਣ ਮਾਤਾ ਗੁਜਰ ਕੌਰ ਸਾਹ ਲਏਗੀ ਤੇ ਮਿਰਚਾਂ ਅੰਦਰ ਜਾਣਗੀਆਂ, ਅੱਖਾਂ ਖੋਲਣਗੀਆਂ ਤੇ ਮਿਰਚਾਂ ਅੰਦਰ ਜਾਣਗੀਆਂ। ਮਾਤਾ ਦੇ ਜ਼ੁਲਮ ਕਰਨ ਦਾ ਇੱਕੋ ਇੱਕ ਕਾਰਨ ਸੀਗਾ ਕਿ ਜੇ ਮਾਤਾ ਡੋਲ ਗਈ ਤੇ ਬੱਚਿਆਂ ਨੇ ਡੋਲ ਜਾਣਾ ਹੈ। ਮਾਤਾ ਨੂੰ ਡੋਲਾਉਣ ਦਾ ਕਾਰਨ ਇਹ ਸੀਗਾ। ਪਰ ਮਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਨੂੰਹ ਹੈ, ਮਾਤਾ ਗੁਜਰ ਕੌਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਤਨੀ ਹੈ।